ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ ਪਰਮਿੰਦਰ ਪੰਨੂ ਸਵਾਗਤ ਕਰਦਾ ਅੱਜ ਇਸ ਨਵੇਂ ਦਿਨ ਦੇ ਵਿੱਚ ਤੇ ਨਵੇਂ ਬਲੌਗ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਦੋਸਤੋ, ਆਪਣੀ ਅੱਜ ਦੀ ਇਹ ਟ੍ਰਿਪ ਦੋ ਹਜ਼ਾਰ ਪੱਚੀ ਦੀ ਪਹਿਲੀ ਟ੍ਰਿਪ ਆ, ਆਪਾਂ ਜਾ ਰਹੇ ਹਾਂ ਹਿਮਾਚਲ ਮਨਾਲੀ ਵੱਲ। ਸੋ ਕਰਦੇ ਇੰਜੋਏ। ਹਿਮਾਚਲ ਦੇ ਵਿੱਚ ਮਨਾਲੀ ਦੇ ਵਿੱਚ ਸਨੋਫਾਲ ਹੋ ਰਹੀ ਆ ਤੇ ਆਪਾਂ ਐਤਕੀ ਸਨੋਫਾਲ ਦਾ ਨਜ਼ਾਰਾ ਲਵਾਂਗੇ। ਮੈਂ ਤੇ ਭਾਈ ਹੈਪੀ ਮਲੋਟ ਵਾਲੇ ਤੇ ਭੋਲਾ ਸਾਡੇ ਨਾਲ ਜਾ ਰਿਹਾ ਤੇ ਆਪਾਂ ਚੱਲਦੇ ਜੀ ਮਨਾਲੀ ਤੇ ਕਰਦੇ ਇੰਜੋਏ। ਬਣੇ ਰਹੋ ਸਾਡੇ ਨਾਲ ਤੇ ਤੁਹਾਨੂੰ ਵੀ ਕਰਾਉਂਦੇ ਆ ਇੰਜੋਏ। ਲਓ ਜੀ ਦੋਸਤੋ, ਆਪਣੀ ਦੋ ਹਜ਼ਾਰ ਪੱਚੀ ਦੀ ਪਹਿਲੀ ਟ੍ਰਿਪ ਸਟਾਰਟ ਹੋ ਚੁੱਕੀ ਹੈ ਤੇ ਆਪਾਂ ਜਾ ਰਹੇ ਹਾਂ ਹਿਮਾਚਲ ਮਨਾਲੀ ਵੱਲ। ਬਾਈ ਹੈਪੀ ਜੀ ਮਲੋਟ ਤੋਂ ਤੇ ਪਿੱਛੇ ਭੋਲਾ। ਭੋਲਾ ਆਪਣੇ ਨਾਲ ਸੈਕਿੰਡ ਵਾਰ ਜਾ ਰਿਹਾ ਮਨਾਲੀ, ਹਿਮਾਚਲ ਸੌਰੀ। ਇਹ ਪਹਿਲਾਂ ਸ਼ਿਮਲਾ ਗਿਆ ਸੀ, ਮਨਾਲੀ ਫਸਟ ਟਾਈਮ ਜਾ ਰਿਹਾ ਆਪਣੇ ਨਾਲ ਤੇ ਮੈਂ ਤੇ ਬਾਈ ਦੂਸਰੀ ਵਾਰ ਮਨਾਲੀ ਜਾ ਰਹੇ ਹਾਂ ਤੇ ਐਤਕੀ ਲਵਾਂਗੇ ਬਰਫ਼ ਦੇ ਨਜ਼ਾਰੇ, ਸਨੋਫਾਲ ਦੇ ਨਜ਼ਾਰੇ। ਸੋ ਤੁਹਾਨੂੰ ਵੀ ਦਵਾਉਂਦੇ ਹਾਂ ਨਜ਼ਾਰੇ ਤੇ ਬਣੇ ਰਹੋ ਸਾਡੇ ਨਾਲ। ਸੋ ਆਪਾਂ ਮਿਲਦੇ ਜੀ ਅੱਗੇ। ਲਓ ਜੀ ਦੋਸਤੋ, ਆਪਾਂ ਆ ਚੁੱਕੇ ਹਾਂ ਚੰਡੀਗੜ੍ਹ ਮੇਨ ਹਾਈਵੇ ਤੇ ਤੇ ਆਪਾਂ ਇੱਥੋਂ ਜਾਵਾਂਗੇ ਸਿੱਧਾ ਚੰਡੀਗੜ੍ਹ, ਚੰਡੀਗੜ੍ਹ ਤੋਂ ਵਾਇਆ ਮਨਾਲੀ, ਕਿਉਂਕਿ ਜੇ ਆਪਾਂ ਇੱਧਰ ਜਲੰਧਰ ਜਾਂ ਲੁਧਿਆਣੇ ਵਿੱਚੋਂ ਦੀ ਜਾਂਦੇ ਹਾਂ ਤਾਂ ਰਸਤੇ ਖਰਾਬ ਵੀ ਨੇ ਤੇ ਟਾਈਮ ਵੀ ਜ਼ਿਆਦਾ ਲੱਗਦਾ। ਚੰਡੀਗੜ੍ਹ ਦੇ ਰਸਤਾ ਸਾਰਾ ਮੇਨ ਹਾਈਵੇ ਆ, ਵੱਡਾ ਰੋਡ ਆ, ਤਾਂ ਆਪਾਂ ਵਾਇਆ ਚੰਡੀਗੜ੍ਹ ਹੋ ਕੇ ਮਨਾਲੀ ਜਾਵਾਂਗੇ। ਸੋ ਬਾਈ ਜੀ ਕਰ ਰਿਹਾ ਡਰਾਈਵ, ਪਿੱਛੇ ਸਾਡਾ ਭੋਲਾ ਤੇ ਬਾਈ ਹੈਪੀ ਜੀ ਗੱਡੀ ਚਲਾ ਰਿਹਾ। ਦੇਖਦੇ ਹਾਂ ਆਪਾਂ ਜਾ ਕੇ ਅੱਗੇ ਗੱਡੀ ਆਪਾਂ ਫੜਾਂਗੇ ਤੇ ਲਓ ਨਜ਼ਾਰੇ ਤੁਸੀਂ ਰਸਤੇ ਦੇ ਤੇ ਆਪਾਂ ਮਿਲਦੇ ਹਾਂ ਜੀ ਅੱਗੇ। ਲਓ ਜੀ ਦੋਸਤੋ, ਆਪਾਂ ਬਠਿੰਡਾ ਲੰਘ ਚੁੱਕੇ ਹਾਂ ਤੇ ਆਪਾਂ ਇਸ ਟਾਈਮ ਖੜੇ ਹਾਂ ਪੁੱਚੋ ਟੋਲ ਪਲਾਜ਼ੇ ਤੇ। ਟੋਲ ਲੰਘ ਕੇ ਤੇ ਆਪਾਂ ਹੁਣ ਜਾ ਰਹੇ ਹਾਂ ਚੰਡੀਗੜ੍ਹ ਵੱਲ ਤੇ ਚੰਡੀਗੜ੍ਹ ਤੋਂ ਆਪਾਂ ਜਾਵਾਂਗੇ ਮਨਾਲੀ। I hope ਕਿ ਤੁਸੀਂ ਇੰਜੋਏ ਕਰੋਗੇ ਇਸ ਵਲੌਗ ਨੂੰ, ਕਿਉਂਕਿ ਇਹ ਮਨਾਲੀ ਦਾ ਆਪਣਾ ਦੂਸਰਾ ਵਲੌਗ ਆ, ਦੂਸਰਾ ਟ੍ਰਿਪ ਆ। ਸੋ ਮਿਲਦੇ ਹਾਂ ਜੀ ਆਪਾਂ ਰਸਤੇ ਤੇ, ਕਰੋ ਇੰਜੋਏ ਤੁਸੀਂ।
ਸਵਾਦ।
ਲਓ ਜੀ ਦੋਸਤੋ, ਆਪਾਂ ਚੱਲ ਪਏ ਹਾਂ ਇੱਕ ਵਾਰੀ ਫਿਰ ਚੰਡੀਗੜ੍ਹ ਰੋਡ ਤੇ, ਜਾ ਰਹੇ ਹਾਂ ਚੰਡੀਗੜ੍ਹ ਮਨਾਲੀ ਵੱਲ।
ਬੜਾ
ਲੋ ਜੀ ਦੋਸਤੋ, ਆਪਾਂ ਬਰਨਾਲਾ ਲੰਘ ਚੁੱਕੇ ਹਾਂ ਤੇ ਜਾ ਰਹੇ ਹਾਂ ਚੰਡੀਗੜ੍ਹ ਵੱਲ ਨੂੰ। ਇਹ ਵਾਲਾ ਰਸਤਾ ਤੁਸੀਂ ਪਹਿਲਾਂ ਵੀ ਕਾਫੀ ਵਾਰ ਵਲੌਗ ਦੇ ਵਿੱਚ ਦੇਖ ਚੁੱਕੇ ਹੋ, ਕਿਉਂਕਿ ਆਪਾਂ ਜਦੋਂ ਵੀ ਚੰਡੀਗੜ੍ਹ ਵੱਲ ਨੂੰ ਜਾਂਦੇ ਹਾਂ ਜਾਂ ਚੰਡੀਗੜ੍ਹ ਤੋਂ ਸ਼ਿਮਲਾ ਵੱਲ ਜਾਂਦੇ ਹਾਂ ਤਾਂ ਆਪਾਂ ਵਾਇਆ ਬਰਨਾਲਾ ਹੋ ਕੇ ਜਾਂਦੇ ਹਾਂ, ਸੰਗਰੂਰ ਹੋ ਕੇ ਜਾਂਦੇ ਹਾਂ ਤੇ ਆਪਾਂ ਬਰਨਾਲਾ ਲੰਘ ਚੁੱਕੇ ਹਾਂ ਤੇ ਜਾ ਰਹੇ ਹਾਂ ਜੀ ਆਪਾਂ ਚੰਡੀਗੜ੍ਹ ਵੱਲ ਤੇ ਚੰਡੀਗੜ੍ਹ ਤੋਂ ਆਪਾਂ ਜਾਵਾਂਗੇ ਮਨਾਲੀ। ਹਾਂਜੀ ਦੋਸਤੋ, ਆਪਾਂ ਖੜੇ ਆਂਗੇ ਸੰਗਰੂਰ ਵਾਲੇ ਟੋਲ ਪਲਾਜ਼ੇ ਤੇ। ਇੱਥੇ ਥੋੜਾ ਟਾਈਮ ਕਰਦੇ ਆ ਰੈਸਟ, ਕਿਉਂਕਿ ਚਾਹ ਪਾਣੀ ਪੀਂਦੇ ਆ, ਕਿਉਂਕਿ ਦੋ ਤਿੰਨ ਘੰਟੇ ਹੋ ਗਏ ਆਪਾਂ ਨੂੰ ਚੱਲੇ ਨੂੰ ਤੇ ਚਾਹ ਬਣਵਾਈ ਆ, ਚਾਹ ਪੀਂਦੇ ਆ ਤੇ ਨਾਲ ਹੀ ਆਪਾਂ ਫਾਸਟੈਗ ਬਣਵਾਉਣਾ ਸੀ। ਆ ਸਾਹਮਣੇ ਭਾਜੀ ਹੋਰੇ ਬਣਵਾ ਰਹੇ ਫਾਸਟੈਗ।
ਤੇ ਇੱਧਰ ਭੋਲਾ ਉਸਤਾਦ, ਤੇ ਸਾਹਮਣੇ ਆਪਾਂ ਦਿੱਤੀ ਹੋਈ ਹੈ ਚਾਹ ਬਣਨੀ ਤੇ ਚਾਹ ਪੀਂਦੇ ਆ ਜੀ। ਇਹ ਸੰਗਰੂਰ ਵਾਲੇ ਟੋਲ ਪਲਾਜ਼ੇ ਤੇ ਇੱਕ ਕੰਟੀਨ ਬਣੀ ਹੋਈ ਹੈ ਛੋਟੀ ਜਿਹੀ। ਇਸ ਵਾਰ ਆਪਾਂ ਜਿਹੜੀ ਗੱਡੀ ਲੈ ਕੇ ਆਂਦੀ ਹੈ ਬਾਈ ਦੀ ਹੈ, ਹੈਪੀ ਦੀ, ਮਲੋਟ ਵਾਲੇ ਭਾਜੀ ਦੀ। ਆਪਣੇ ਵਾਲੀ ਗੱਡੀ ਅੱਜ ਘਰੇ ਆ ਤੇ ਚੱਲਦੇ ਆਂ ਜੀ। ਲੋ ਜੀ, ਆਪਣੇ ਕੋਲੇ ਆ ਚੁੱਕੀ ਹੈ ਚਾਹ। ਇੱਧਰ ਭੋਲਾ ਉਸਤਾਦ, ਇਹਨਾਂ ਨੂੰ ਠੰਡ ਪਹਿਲਾਂ ਹੀ ਲੱਗਣ ਲੱਗ ਗਈ ਆ ਤੇ ਚਾਹ ਦੇ ਲੈਣੇ ਆ ਨਜ਼ਾਰੇ। ਲੋ ਜੀ ਦੋਸਤੋ, ਆਪਾਂ ਸੰਗਰੂਰ ਟੋਲ ਪਲਾਜ਼ੇ ਤੋਂ ਚਾਹ ਪੀ ਕੇ ਦੁਬਾਰਾ ਤੋਂ ਚੱਲ ਪਏ ਆਂਗੇ ਆਪਣੇ ਚੰਡੀਗੜ੍ਹ ਮਨਾਲੀ ਵੱਲ। ਸੋ ਇੰਜੋਏ ਕਰ ਰਹੇ ਹਾਂ ਅੱਜ ਇਸ ਟ੍ਰਿਪ ਨੂੰ, ਤੁਸੀਂ ਕਰੋ ਇੰਜੋਏ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਚੰਡੀਗੜ੍ਹ ਤੇ ਚੰਡੀਗੜ੍ਹ ਤੋਂ ਆਪਾਂ ਜਾਵਾਂਗੇ ਮਨਾਲੀ ਵੱਲ। ਪਹਿਲਾਂ ਚੰਡੀਗੜ੍ਹ ਥੋੜ੍ਹਾ ਜਿਹਾ ਕੰਮ ਆ, ਬ੍ਰਦਰ ਨੂੰ ਮਿਲਣਾ ਤੇ ਥੋੜ੍ਹਾ ਸਮਾਨ ਫੜਾਉਣਾ ਉਹਨਾਂ ਨੂੰ। ਉਹਨਾਂ ਨੂੰ ਸਮਾਨ ਫੜਾ ਕੇ, ਮਿਲ ਕੇ ਤੇ ਆਪਾਂ ਫਿਰ ਇੱਥੋਂ ਜਾਵਾਂਗੇ ਸਿੱਧਾ ਮਨਾਲੀ ਵੱਲ। ਲੋ ਜੀ ਦੋਸਤੋ, ਆਪਾਂ ਚੰਡੀਗੜ੍ਹ ਤੋਂ ਬਾਹਰ ਨਿਕਲ ਚੁੱਕੇ ਹਾਂ ਤੇ ਇੱਥੋਂ ਆਪਾਂ ਜਾਵਾਂਗੇ ਰੂਪਨਗਰ ਤੇ ਰੂਪਨਗਰ ਤੋਂ ਆਪਾਂ ਜਾਵਾਂਗੇ ਮਨਾਲੀ ਵੱਲ। ਮਨਾਲੀ ਇੱਥੋਂ ਦਿਖਾ ਰਿਹਾ, map ਤੇ ਦਿਖਾ ਰਿਹਾ ਦੋ ਸੌ ਸੰਤਾਲੀ ਤੇ ਇੱਥੇ ਦਿਖਾ ਰਿਹਾ ਦੋ ਸੌ ਬਾਨਵੇਂ।
National Highway
ਸੋ ਦੇਖਦੇ ਹਾਂ ਜੀ ਕਿੰਨੀ ਕੁ ਦੂਰ ਆ।
Continue on National Highway two oh five for eight hundred meters.
ਪਰ ਇੱਥੇ ਦਿਖਾ ਰਿਹਾ ਹੈਗਾ ਦੋ ਸੌ ਸੰਤਾਲੀ ਤੇ ਬੋਰਡ ਤੇ ਦੋ ਸੌ ਬਾਨਵੇਂ, ਇਹ ਨਹੀਂ ਪਤਾ ਵੀ ਕਿੱਦਾਂ। ਚਲੋ ਦੇਖਦੇ ਹਾਂ। ਹਾਂਜੀ ਦੋਸਤੋ, ਆਪਾਂ ਖੜੇ ਆ ਚੰਡੀਗੜ੍ਹ ਮਨਾਲੀ ਮੇਨ ਹਾਈਵੇ ਤੇ। ਇੱਥੋਂ ਆਪਾਂ ਜਾਵਾਂਗੇ ਸਿੱਧਾ ਰੂਪਨਗਰ ਵੱਲ। ਸਾਹਮਣੇ ਬੋਰਡ ਤੇ ਦਿਖਾ ਰਿਹਾ ਦੋ ਸੌ ਤਿਰਾਸੀ ਕਿਲੋਮੀਟਰ ਤੇ ਗੂਗਲ ਮੈਪ ਦੇ ਧਿਆਨ ਰੱਖਦੇ ਦੇਖੀਏ ਤਾਂ ਇੱਥੋਂ ਸਾਰਾ ਹੈਗਾ ਗਾ ਦੋ ਸੌ ਤੀਹ ਚਾਲੀ ਕਿਲੋਮੀਟਰ। ਦੇਖਦੇ ਹਾਂ ਜੀ ਆ ਬੋਰਡ ਗਲਤ ਆ ਕਿ ਗੂਗਲ ਮੈਪ ਗਲਤ ਆ। ਬਹੁਤ ਸ਼ਾਨਦਾਰ ਰਸਤਾ ਬਣਿਆ ਹੋਇਆ। ਇੱਥੇ ਆਪਾਂ ਇੱਥੇ ਆਪਾਂ ਰੁਕਿਆਂਗੇ, ਚਾਹ ਪੀਂਦੇ ਆ ਤੇ ਨਾਲ ਆਪਾਂ ਪਰੌਂਠੇ ਲਿਆਏ ਸੀ, ਪਰੌਂਠੇ। ਸੋ ਇੱਥੇ ਆਪਾਂ ਖੜੇ ਸੀ, ਥੋੜਾ ਟਾਈਮ ਰੈਸਟ ਕਰਦੇ ਆ ਤੇ ਆਪਾਂ ਨਾਲ ਪਰੌਂਠੇ ਲੈ ਕੇ ਆਏ ਸੀ ਸੁਬਾਹ ਬਣਵਾ ਕੇ। ਪਰੌਂਠੇ ਖਾਂਦੇ ਆ ਤੇ ਨਾਲ ਬਣਵਾਈ ਆ ਚਾਹ। ਚਾਹ ਤੇ ਪਰੌਂਠੇ ਖਾ ਕੇ ਤੇ ਫਿਰ ਆਪਾਂ ਨਿਕਲਦੇ ਆ ਸਿੱਧਾ ਮਨਾਲੀ ਵੱਲ।
ਸੋ ਭੋਲੇ ਦੀ ਦੂਜੀ ਟ੍ਰਿਪ ਆ, ਇਹਦਾ ਰਿਵਿਊ ਲੈਣੇ ਆ ਵੀ ਇਹਨੂੰ ਕਿੱਦਾਂ ਦਾ ਫੀਲ ਹੋ ਰਿਹਾ। ਦੱਸ ਭੋਲੇ ਸੇ।
ਬਹੁਤ ਵਧੀਆ ਫੀਲ ਹੋ ਰਿਹਾ ਬਈ। ਪਹਿਲਾਂ ਵਾਲੀ ਟ੍ਰਿਪ ਤੇ ਤਾਂ ਬਸ ਬੁਰਾ ਹਾਲ ਹੋ ਗਿਆ ਸੀ।
ਪਹਿਲਾਂ ਵਾਲੀ ਟ੍ਰਿਪ ਤੇ ਭੋਲਾ ਤਿਆਰੀ ਨਾਲ ਨਹੀਂ ਗਿਆ ਸੀ, ਕਿਉਂਕਿ ਉਦੋਂ ਠੰਡ ਬਹੁਤ ਜ਼ਿਆਦਾ ਸੀ ਸ਼ਿਮਲੇ ਤੇ। ਇਹ ਉਸਤਾਦ ਜੀ ਮੋਟੇ ਕੱਪੜੇ ਨਹੀਂ ਲੈ ਕੇ ਗਏ ਸੀ। ਐਤਕੀ ਉਸਤਾਦ ਜੀ ਨੇ ਦੋ ਦੋ ਇਨਰ ਤੇ ਕੋਟ ਇਹ ਪਾ ਰੱਖਿਆ। ਸੋ ਕਰਦੇ ਜੀ ਇੰਜੋਏ, ਤੁਸੀਂ ਵੀ ਕਰੋ ਬਲੌਗ ਨੂੰ ਇੰਜੋਏ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਵਾਲਾ ਆਈਕਨ ਦਬਾ ਲਓ, ਤਾਂ ਜੋ ਆਉਣ ਵਾਲੇ ਬਲੌਗ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਸੋ ਮਿਲਦੇ ਹਾਂ ਜੀ ਅੱਗੇ ਚਾਹ ਪਾਣੀ ਪੀਣ ਤੋਂ ਬਾਅਦ। ਲਓ ਜੀ ਦੋਸਤੋ, ਚਾਹ ਪੀਣ ਤੋਂ ਬਾਅਦ ਤੇ ਪਰੌਂਠੇ ਖਾਣ ਤੋਂ ਬਾਅਦ ਫਿਰ ਆਪਾਂ ਇੱਕ ਵਾਰ ਨਿਕਲ ਚੁੱਕੇ ਹਾਂ ਮਨਾਲੀ ਵੱਲ ਤੇ ਆਪਾਂ ਪਹੁੰਚਣ ਵਾਲੇ ਹਾਂ ਰੂਪਨਗਰ। ਤੇ ਆਪਾਂ ਰੂਪਨਗਰ ਤੋਂ ਦੇਖਦੇ ਬਾਰ-ਬਾਰ ਦੀ ਹੀ ਨਿਕਲਾਂਗੇ, ਸ਼ਹਿਰ 'ਚ ਨਹੀਂ ਵੜਾਂਗੇ। ਤੇ ਆਪਾਂ ਇੱਥੋਂ ਜਾ ਰਹੇ ਹਾਂ ਸਿੱਧਾ ਮਨਾਲੀ ਵੱਲ। ਲਓ ਜੀ ਦੋਸਤੋ, ਸਾਹਮਣੇ ਪਹਾੜਾਂ ਦੀ ਪਹਿਲੀ ਝਲਕ ਦਿਖ ਚੁੱਕੀ ਆ ਤੇ ਆਪਾਂ ਜਾ ਰਹੇ ਹਾਂ ਮਨਾਲੀ ਵੱਲ। ਕਰੋ ਇੰਜੋਏ ਤੁਸੀਂ ਇਸ ਰਸਤੇ।
ਤੇ ਐ ਲੰਬੀ ਲੰਬੀ ਜਾਂਦੇ ਕੰਨ ਬੰਦ ਹੁੰਦੇ ਸੀ
ਬਸ ਬਈ।
ਹੈ।
ਬਸ ਉਸ ਤਾਂ ਮੈਂ ਪਤਾ ਹੀ ਨਹੀਂ ਮੈਨੂੰ ਤਾਂ ਬਸ ਮੈਂ ਬੁਰਾ ਹਾਲ ਹੀ ਬਾਹਲਾ ਹੋ ਗਿਆ ਸੀ।
ਤੇ ਵੀਡੀਓ ਦਾ ਨਹੀਂ ਪਤਾ ਲੱਗਿਆ ਤੇਰੇ। ਠੰਡ ਲੱਗ ਗਈ ਸੀ, ਕੀ ਹੋ ਗਿਆ ਸੀ?
ਇਹ ਦਵਾਈ ਪੂਰੀ ਪਈ ਤੇ ਉਹ ਦਵਾਈ
ਹਾਂ, ਇਹ ਇਹੀ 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 ਕੀ ਕਰਦਾ ਹੈ? ਖੋਲ ਇਹਨੂੰ।
ਲਓ ਜੀ ਦੋਸਤੋ, ਆਪਾਂ ਪਹਾੜਾਂ ਦੇ ਵਿੱਚ ਆ ਚੁੱਕੇ ਹਾਂ, ਪਰ ਇਸ ਟਾਈਮ ਜੋ ਇਹ ਪਹਾੜ ਦੇਖ ਰਹੇ ਹੋ, ਇਹ ਪੰਜਾਬ ਦੇ ਪਹਾੜ ਨਹੀਂ। ਆਪਾਂ ਹਲੇ ਪਹਾੜ ਪੰਜਾਬ ਦੇ ਵਿੱਚ ਹੀ ਆ ਫਿਲਹਾਲ ਤਾਂ। ਹਜੇ ਫਿਲਹਾਲ ਆਪਾਂ ਪੰਜਾਬ ਦੇ ਵਿੱਚ ਹੀ ਆ। ਲਓ ਜੀ ਦੋਸਤੋ, ਆਪਾਂ ਹਿਮਾਚਲ ਦੇ ਵਿੱਚ ਐਂਟਰ ਕਰ ਚੁੱਕੇ ਹਾਂ। ਸਾਹਮਣੇ ਹੈਗਾ ਹਿਮਾਚਲ ਗੇਟ ਤੇ ਇੱਧਰ ਹਿਮਾਚਲ ਆਉਣ ਵਾਸਤੇ ਇੱਕ ਗ੍ਰੀਨ ਟੈਕਸ ਦੇਣਾ ਪੈਂਦਾ, ਜੋ ਕਿ ਸੱਠ ਰੁਪਏ ਦਾ। ਤੇ ਸਾਹਮਣੇ ਹੈਗਾ ਹਿਮਾਚਲ ਗੇਟ ਤੇ ਆਪਾਂ ਐਂਟਰ ਕਰਨ ਜਾ ਰਹੇ ਹਾਂ ਹਿਮਾਚਲ ਦੇ ਵਿੱਚ।
ਲਓ ਜੀ ਦੋਸਤੋ, ਆਪਣੀ ਮਨਾਲੀ ਟ੍ਰਿਪ ਦੀ ਪਹਿਲੀ ਟਨਲ ਆ ਚੁੱਕੀ ਆ।
जतिंदर भारत पे का कॉल आ रहा है, क्या आप बात करना चाहते हैं?
देवभूमि हिमाचल में आपका स्वागत है।
जतिंदर भारत पे का कॉल आ रहा है, क्या आप बात करना चाहते हैं?
ਲਓ ਜੀ, ਆਪਾਂ ਪਹਿਲੀ ਟਨਲ ਦੇ ਵਿੱਚ ਐਂਟਰੀ ਕਰ ਚੁੱਕੇ ਹਾਂ।
धड़क रहा है दिल, दिल को मैं कैसे समझाऊं, तुझसे मिलूं तड़प के अपना तेरा पुकारा। ਦਿਖਾ ਦਿਓ।
ਲਓ ਜੀ ਦੋਸਤੋ, ਆਪਣੀ ਟੂਰ ਦੀ ਸੈਕਿੰਡ ਟਨਲ ਆ ਚੁੱਕੀ ਆ, ਮੇਨ ਹਾਈਵੇ ਮਨਾਲੀ। ਲਓ ਜੀ ਦੋਸਤੋ, ਆਪਣੀ ਟ੍ਰਿਪ ਦੀ ਤੀਸਰੀ ਟਨਲ ਆ ਚੁੱਕੀ ਆ। ਇੱਕ ਇੱਥੇ ਕੈਮਰੇ ਲੱਗੇ ਹੋਏ ਆ ਥਾਂ ਥਾਂ, ਸਪੀਡ ਲਿਮਟ ਦੀ ਆ, ਤਾਂ ਕਰਕੇ ਆਪਾਂ ਨੂੰ ਸਲੋ ਕਰਨੀ ਪੈਂਦੀ ਆ ਗੱਡੀ।
ਬੰਦ।
National Highway Authority of India.
शून्य सात सात शून्य चार शून्य नौ। क्या आप बात करना चाहते हैं?
ਲਓ ਜੀ ਦੋਸਤੋ, ਆਪਾਂ ਸੁੰਦਰ ਨਗਰ ਪਹੁੰਚ ਚੁੱਕੇ ਹਾਂ। ਇੱਕ ਤਾਂ ਇੱਥੇ ਥਾਂ ਥਾਂ ਕੈਮਰੇ ਲੱਗੇ, ਜਿਹਦੇ ਕਰਕੇ ਆਪਾਂ ਸਪੀਡ ਵਧਾ ਨਹੀਂ ਸਕਦੇ। ਪੰਜਾਹ, ਬਵੰਜਾ ਜਾਂ ਪਚਵੰਜਾ ਸਪੀਡ ਬਸ ਹੱਦ। ਅਗਰ ਸਪੀਡ ਸੱਠ ਤੋਂ ਜ਼ਿਆਦਾ ਹੈਗੀ ਤਾਂ ਚਲਾਨ ਆ। ਤਾਂ ਕਰਕੇ ਆਪਾਂ ਸਪੀਡ ਚਾਲੀ, ਪੰਜਾਹ, ਪੰਤਾਲੀ ਬਸ ਇੰਨੀ ਸਪੀਡ ਤੇ ਜਾ ਰਹੇ ਹਾਂ। ਪਰ ਚੰਡੀਗੜ੍ਹ ਤੋਂ ਲੈ ਕੇ ਮਨਾਲੀ ਤੱਕ ਦਾ ਸਾਰਾ ਰਸਤਾ ਬਹੁਤ ਸੋਹਣਾ ਬਣਿਆ, ਹਾਈਵੇ ਆ ਸਾਰਾ ਤੇ ਨਜ਼ਾਰਾ ਆ ਰਿਹਾ ਹੈਗਾ। ਬਾਕੀ ਹਾਲੇ ਕਿਤੇ ਰੁਕੇ ਤਾਂ ਹੈ ਨਹੀਂ ਕਿ ਟਾਈਮ ਬਹੁਤ ਹੋ ਗਿਆ ਤੇ ਆਪਾਂ ਟਾਈਮ ਨਾਲ ਆਪਾਂ ਅੱਜ ਮਨਾਲੀ ਪਹੁੰਚਣਾ ਹੀ ਪਹੁੰਚਣਾ। ਸੋ ਕੋਸ਼ਿਸ਼ ਕਰਾਂਗੇ ਕਿ ਆਉਂਦੇ ਹੋਏ ਆਪਾਂ ਸੁੰਦਰ ਨਗਰ ਨੂੰ ਵਿਜ਼ਿਟ ਕਰੀਏ, ਪਰ ਆਪਾਂ ਇੱਕ ਵਾਰੀ ਇੱਥੇ ਨਹੀਂ ਰੁਕਾਂਗੇ, ਸਿੱਧਾ ਆਪਾਂ ਜਾਵਾਂਗੇ ਮਨਾਲੀ।
ਟਨਲ ਨੰਬਰ ਛੇ। ਲਓ ਜੀ, ਆਪਾਂ ਆ ਚੁੱਕੇ ਹਾਂ ਡੈਮ ਤੇ। ਹਾਂਜੀ ਦੋਸਤੋ, ਆਪਾਂ ਮਨਾਲੀ ਤੋਂ ਖੜੇ ਆ ਸੱਠ ਕਿਲੋਮੀਟਰ ਪਿੱਛੇ, ਕਿਉਂਕਿ ਸਵੇਰ ਦੇ ਬੈਠੇ ਬੈਠੇ ਥੱਕ ਗਏ ਆ ਤੇ ਥੋੜਾ ਟਾਈਮ ਕਰਦੇ ਰੈਸਟ। ਇਹ ਹੈ ਜੀ ਸੋਹਣਾ ਵਿਊ ਪਹਾੜਾਂ ਦਾ। ਸੋ ਆਪਾਂ ਇੱਕ ਟਨਲ ਹੋ ਸੋ ਆਪਾਂ ਇੱਕ ਟਨਲ ਦੇ ਵਿੱਚ ਹੋਰ ਆਏ ਆ, ਬਟ ਇਹ ਟਨਲ ਦੀ ਹਾਲਤ ਬਹੁਤ ਖਰਾਬ ਆ। ਡਰ ਲੱਗਦਾ ਕਿਉਂਕਿ ਉੱਪਰੋਂ ਵੀ ਸਾਰੀ ਉਖੜੀ ਪਈ ਆ ਤੇ ਰਸਤਾ ਵੀ ਥੋੜਾ ਜਿਹਾ ਖਰਾਬ ਹੀ ਆ, ਪਰ ਨਜ਼ਾਰਾ ਆ ਰਿਹਾ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਇੱਕ ਹਨੇਰਾ ਹਨੇਰਾ ਵੀ ਜ਼ਿਆਦਾ ਹਨੇਰਾ ਵੀ ਜ਼ਿਆਦਾ ਤੇ ਰਸਤਾ ਵੀ ਥੋੜਾ ਜਿਹਾ ਖਰਾਬ ਹੀ ਹੈ। ਲੋ ਜੀ ਦੋਸਤੋ, ਆਪਾਂ ਕੁੱਲੂ ਸ਼ਹਿਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਸ਼ਾਮ ਦੇ ਵੱਜ ਚੁੱਕੇ ਸਾਢੇ ਪੰਜ। ਬਹੁਤ ਸੋਹਣਾ ਵਿਊ ਆ ਰਿਹਾ। ਜੀ ਤਾਂ ਕਰਦਾ ਸੀ ਕਿ ਕੁੱਲੂ ਥੋੜਾ ਟਾਈਮ ਰੁਕ ਲਈਏ, ਬਟ ਹਨੇਰਾ ਜ਼ਿਆਦਾ ਹੋ ਜਾਊਗਾ, ਇਸ ਲਈ ਆਪਾਂ ਇੱਥੋਂ ਸਿੱਧਾ ਮਨਾਲੀ ਜਾਵਾਂਗੇ। ਤੇ ਮਨਾਲੀ ਦੇ ਵਿੱਚ ਅੱਜ ਆਪਾਂ ਹਡੀਂਬਾ ਅੱਜ ਮਨਾਲੀ ਦੇ ਵਿੱਚ ਆਪਾਂ ਹਡੀਂਬਾ ਟੈਂਪਲ ਘੁੰਮਾਂਗੇ ਤੇ ਕੱਲ ਅਰਲੀ ਮਾਰਨਿੰਗ ਦੇਖਦੇ ਹਾਂ ਕੀ ਪਲਾਨ ਬਣਦਾ, ਬਟ ਪਹਿਲਾਂ ਆਪਾਂ ਇੱਥੋਂ ਚੱਲਦੇ ਸਿੱਧਾ ਮਨਾਲੀ। ਲੋ ਜੀ ਦੋਸਤੋ, ਆਪਾਂ ਮਨਾਲੀ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਸ਼ਾਮ ਦੇ ਸਾਢੇ ਛੇ ਹੋ ਚੁੱਕੇ ਆ ਤੇ ਜਾ ਰਹੇ ਆਪਾਂ ਹੋਟਲ ਵੱਲ। ਆਪਾਂ ਸਿਰਫ ਅੱਜ ਜਾ ਕੇ ਰੈਸਟ ਕਰਾਂਗੇ, ਕਿਤੇ ਘੁੰਮਾਂਗੇ ਨਹੀਂ, ਕਿਉਂਕਿ ਥਕਾਵਟ ਬਹੁਤ ਜ਼ਿਆਦਾ ਹੋ ਗਈ। ਸੁਬਾਹ ਦੇ ਚੱਲੇ ਹੋਏ ਆ, ਕਿਤੇ ਵੀ ਨਹੀਂ ਆਪਾਂ ਰੁਕੇ ਤੇ ਥਕਾਵਟ ਹੋ ਗਈ ਹੈ ਜ਼ਿਆਦਾ। ਤੇ ਆਪਾਂ ਹੁਣ ਸਿੱਧਾ ਜਾਵਾਂਗੇ ਕਮਰੇ ਦੇ ਵਿੱਚ ਤੇ ਉੱਥੇ ਰੈਸਟ ਕਰਾਂਗੇ, ਖਾਣਾ ਖਾ ਕੇ, ਰੋਟੀ ਖਾ ਕੇ ਰੈਸਟ ਕਰਾਂਗੇ ਤੇ ਸਵੇਰ ਆਪਾਂ ਚੱਲਾਂਗੇ ਘੁੰਮਣ ਫਿਰਨ ਲਈ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮਨਾਲੀ ਦੇ ਵਿੱਚ ਤੇ ਸ਼ਾਮ ਦੇ ਸਾਢੇ ਛੇ ਹੋ ਚੁੱਕੇ ਆ, ਰਾਤ ਦੇ ਸਾਢੇ ਛੇ ਹੋ ਚੁੱਕੇ ਆ। ਤੇ ਆਪਾਂ ਹੁਣ ਇਸ ਤੋਂ ਬਾਅਦ ਕਿਤੇ ਘੁੰਮਾਂਗੇ ਨਹੀਂ, ਆਪਾਂ ਸਿੱਧਾ ਜਾ ਕੇ ਰੋਟੀ ਖਾਵਾਂਗੇ ਤੇ ਰੈਸਟ ਕਰਾਂਗੇ ਅੱਜ ਕਮਰੇ ਦੇ ਵਿੱਚ ਜਾ ਕੇ। ਤੇ ਸਵੇਰ ਆਪਾਂ ਅਰਲੀ ਮਾਰਨਿੰਗ ਨਿਕਲਾਂਗੇ ਘੁੰਮਣ ਦੇ ਲਈ। ਕੱਲ੍ਹ ਆਪਾਂ ਦੇਖਾਂਗੇ ਜਿੱਥੇ ਸਨੋ ਪੈਂਦੀ ਹੈ, ਸਨੋ ਪੁਆਇੰਟ, ਤੇ ਬਰਫ਼ ਦੇ ਵਿੱਚ ਲਵਾਂਗੇ ਨਜ਼ਾਰੇ, ਕਿਉਂਕਿ ਆਪਾਂ ਜਿਹੜਾ ਸਪੈਸ਼ਲ ਟ੍ਰਿਪ ਆਪਾਂ ਸਨੋਫਾਲ ਕਰਕੇ ਕੀਤਾ, ਸਪੈਸ਼ਲੀ ਆਪਾਂ ਬਰਫ਼ ਦੇਖਣ ਲਈ ਆਏ ਆਂਗੇ, ਨਹੀਂ ਤਾਂ ਸਾਡਾ ਪਲਾਨ ਤਾਂ ਮਾਰਚ ਦੇ ਵਿੱਚ ਸਟਾਰਟ ਹੋਣਾ ਸੀ।
ਹਾਂ ਬਿਲਕੁਲ, ਹੋਰ ਸਾਡਾ ਕੋਈ ਕਿਸੇ ਕਿਸਮ ਦਾ ਇਰਾਦਾ ਨਹੀਂ ਸੀ, ਸਿਰਫ ਸਨੋਫਾਲ ਦੇਖਣ ਲਈ ਜਾਂ ਸਨੋ ਦੇਖਣ ਲਈ ਸੀ ਇਸ ਵਾਰ ਦਾ ਟ੍ਰਿਪ ਬਣਾਇਆ ਮੈਂ ਤੇ ਮੇਰੇ ਦੋਸਤ।
ਸੋ ਰੱਬ ਸੁੱਖ ਰੱਖੇ, ਸਾਨੂੰ ਬਰਫ਼ ਮਿਲ ਜੇ ਤਾਂ ਚੰਗੀ ਗੱਲ ਆ, ਨਹੀਂ ਤਾਂ ਇਹ ਟ੍ਰਿਪ ਬੇਕਾਰ ਹੋ ਜਾਣੀ ਆ। ਸੋ ਮਿਲਦੇ ਹਾਂ ਜੀ ਅੱਗੇ ਆਪਾਂ।
ਦੁਆਵਾਂ ਕਰੋ ਪਲੀਜ਼ ਗਾਇਜ਼, ਦੁਆਵਾਂ ਕਰੋ ਵੀ ਸਾਡਾ ਟ੍ਰਿਪ ਵਧੀਆ ਨਿਕਲੇ।
ਹਾਂਜੀ, ਸੋ ਮਿਲਦੇ ਹਾਂ ਜੀ ਆਪਾਂ ਅੱਗੇ ਕਮਰੇ ਦੇ ਵਿੱਚ, ਤੇ ਜੇ ਪਲਾਨ ਬਣਿਆ ਵੀ ਹੁਣੀ ਘੁੰਮਣ ਦਾ ਤਾਂ ਘੁਮਾਵਾਂਗੇ ਤੁਹਾਨੂੰ ਵੀ, ਤੇ ਨਹੀਂ ਤਾਂ ਰੈਸਟ ਕਰਾਂਗੇ।
ਥੋੜਾ ਸ਼ਹਿਰ ਦਿਖਾਵਾਂਗੇ ਤੁਹਾਨੂੰ, ਤੁਹਾਨੂੰ ਸ਼ਹਿਰ ਦਿਖਾਵਾਂਗੇ।
ਹਾਂਜੀ, ਚਲੋ ਮਿਲਦੇ ਹਾਂ ਜੀ ਅੱਗੇ ਆਪਾਂ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਮਨਾਲੀ ਆਪਣੇ ਹੋਟਲ ਦੇ ਵਿੱਚ। ਇਹ ਹੋਟਲ ਆਪਣਾ ਉਹੀ ਆ ਜਿੱਥੇ ਆਪਾਂ ਲਾਸਟ ਟਾਈਮ ਰਹੇ ਸੀ ਮਨਾਲੀ ਟ੍ਰਿਪ ਤੇ। ਜੇ ਤੁਸੀਂ ਪੁਰਾਣਾ ਬਲੌਗ ਦੇਖਿਆ ਹੋਊਗਾ ਮਨਾਲੀ ਵਾਲਾ, ਤਾਂ ਆਪਾਂ ਲਾਸਟ ਟਾਈਮ ਵੀ ਇਸੇ ਹੋਟਲ 'ਚ ਰੁਕੇ ਸੀ ਤੇ ਇਸ ਟਾਈਮ ਵੀ, ਕਿਉਂਕਿ ਇੱਥੋਂ ਦੀ ਸਰਵਿਸ ਵਧੀਆ ਤੇ ਰੇਟ ਵੀ ਬਹੁਤ ਜਾਇਜ਼ ਆ। ਤੇ ਤੁਹਾਨੂੰ ਦਿਖਾਉਂਦੇ ਰੂਮ। ਇਹ ਹੈ ਜੀ ਹੋਟਲ ਦੀ ਬਾਲਕੋਨੀ ਤੇ ਬਾਹਰ ਦਾ ਵਿਊ, ਨੀਚੇ ਇਹਨਾਂ ਦਾ ਡਾਈਨਿੰਗ ਏਰੀਆ। ਜੇ ਤੁਸੀਂ ਖਾਣਾ ਇੱਥੇ ਖਾਣਾ ਚਾਹੁੰਦੇ ਹੋ ਬਾਹਰ ਤਾਂ ਬਾਹਰ ਵੀ ਖਾ ਸਕਦੇ ਹੋ, ਨਹੀਂ ਤਾਂ ਅੰਦਰ ਵੀ ਮੰਗਵਾ ਕੇ ਖਾ ਸਕਦੇ ਹੋ। ਸੋ ਇਹ ਹੈ ਜੀ ਆਪਣਾ ਰੂਮ ਨੰਬਰ ਇੱਕ ਸੌ ਪੰਜ। ਸੋ ਇਹ ਜੀ ਆਪਣਾ ਰੂਮ ਤੇ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ। ਜਿਸ ਹਿਸਾਬ ਨਾਲ ਰੇਟ ਆ ਉਸ ਹਿਸਾਬ ਨਾਲ ਤਾਂ ਬਹੁਤ ਵਧੀਆ ਹੈ। ਸਾਹਮਣੇ ਹੈਪੀ ਭਾਜੀ ਤੇ ਭੋਲਾ ਸੇਠ। ਤੇ ਖਾਣ ਨੂੰ ਆਪਾਂ ਮੰਗਾਉਂਦੇ ਹਾਂ ਕੁਛ, ਤੇ ਖਾਣ ਤੋਂ ਬਾਅਦ ਮਿਲਦੇ ਹਾਂ ਜੀ ਤੁਹਾਨੂੰ। ਹਾਂਜੀ ਦੋਸਤੋ, ਆਪਾਂ ਹੋਟਲ ਤੋਂ ਬਾਹਰ ਆ ਚੁੱਕੇ ਹਾਂ ਤੇ ਰੋਟੀ ਖਾਣ ਲਈ ਆਏ ਹਾਂ। ਰੋਟੀ ਖਾਂਦੇ ਹਾਂ ਤੇ ਫਿਰ ਜਾ ਕੇ ਕਰਾਂਗੇ ਰੈਸਟ, ਸੋਵਾਂਗੇ ਤੇ ਸਵੇਰੇ ਅਰਲੀ ਮਾਰਨਿੰਗ ਆਪਾਂ ਚੱਲਾਂਗੇ ਸੋਲਾਂਗ ਵੈਲੀ ਤੇ ਅਟਲ ਟਨਲ ਵੱਲ, ਕਿਉਂਕਿ ਉਧਰਲੇ ਪਾਸੇ ਸਨੋਫਾਲ ਹੋਈ ਆ ਤੇ ਆਪਾਂ ਨੂੰ ਉੱਥੇ ਬਰਫ਼ ਦੇਖਣ ਨੂੰ ਮਿਲ ਜਾਏਗੀ। ਸਾਹਮਣੇ ਹੈਪੀ ਭਾਜੀ ਤੇ ਭੋਲਾ ਉਸਤਾਦ, ਇਹਨੇ ਦੂਸਰੀ ਵਾਰ ਵੀ ਬਈ ਬੁਰਾ ਹਾਲ ਕਰਤਾ। ਅੱਜ ਤੋਂ ਬਾਅਦ ਇਹਦਾ ਕਾਟਾ ਨੋ ਟ੍ਰਿਪ। ਤੇ ਹੈਪੀ ਭਾਜੀ, ਮਿਲਦੇ ਹਾਂ ਜੀ ਰੋਟੀ ਖਾ ਕੇ।